ਫੈਡਰਲ ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਦਾ ਕਹਿਣਾ ਹੈ ਕਿ ਪ੍ਰੀਮੀਅਰ ਬਲੇਨ ਹਿਗਸ ਨੇ ਮੁੱਖ ਤੌਰ ਦੇ ਉੱਤੇ ਮਨਘੜਤ ਦਾਅਵੇ ਕੀਤੇ ਨੇ, ਯਾਨੀ ਆਪਣੀ ਵੱਲੋਂ ਬਹੁਤ ਸਾਰੀਆਂ ਜਿਹੜੀਆਂ ਨੇ ਗੱਲਾਂ ਬਣਾ ਕੇ ਪੇਸ਼ ਕੀਤੀਆਂ ਨੇ ਕਿ ਕੈਨੇਡਾ ਸਰਕਾਰ ਨਿਊ ਬ੍ਰੰਜ਼ਵਿਕ ਨੂੰ ਹਜ਼ਾਰਾਂ ਸ਼ਰਨ ਮੰਗਣ ਵਾਲਿਆਂ ਨੂੰ ਸਵੀਕਾਰ ਕਰਨ ਦੇ ਲਈ ਮਜਬੂਰ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਉਹਨਾਂ ਕਿਹਾ ਅਜਿਹਾ ਹਰਗਿਜ਼ ਨਹੀਂ ਹੈ। ਹਿਗਸ ਨੇ ਬੁੱਧਵਾਰ ਨੂੰ ਮੰਕਟਨ ਦੇ ਵਿੱਚ ਇੱਕ ਭਾਸ਼ਣ ਦੇ ਵਿੱਚ ਦੋਸ਼ ਲਾਇਆ ਤੇ ਦਲੀਲ ਦਿੱਤੀ ਕਿ ਸੂਬੇ ਦੇ ਵਿੱਚ 4600 ਲੋਕਾਂ ਨੂੰ ਸੈਟਲ ਕਰਨ ਦਾ ਪ੍ਰਸਤਾਵ ਸੀ ਤੇ ਸੂਬਾ ਇਸ ਗਿਣਤੀ ਦੇ ਨਾਲ ਸਿੱਝਣ ਦੇ ਯੋਗ ਨਹੀਂ ਹੋਵੇਗਾ। ਪ੍ਰੀਮੀਅਰ ਨੇ ਕਿਹਾ ਕਿ ਉਹਨਾਂ ਨੂੰ ਹਾਲ ਹੀ ਦੇ ਵਿੱਚ ਪਤਾ ਲੱਗਾ ਹੈ ਕਿ ਫੈਡਰਲ ਅਧਿਕਾਰੀ ਬਿਨਾਂ ਕਿਸੇ ਵਿੱਤੀ ਸਹਾਇਤਾ ਜਾਂ ਸਾਡੇ ਕੋਲ ਸਰੋਤ ਬਣਾਉਣ ਦੀ ਸਮਰੱਥਾ ਤੇ ਪ੍ਰਬੰਧਨ ਕਰਨ ਦੀ ਸਮਰੱਥਾ ਦਾ ਕੋਈ ਮੌਕਾ ਪ੍ਰਦਾਨ ਕੀਤੇ ਬਿਨਾਂ ਸੂਬੇ ਦੇ ਵਿੱਚ ਹੋਰ ਪਨਾਹਗੀਰਾਂ ਨੂੰ ਭੇਜਣ ਲਈ ਇੱਕ ਯੋਜਨਾ ਤੇ ਵਿਚਾਰ ਕਰ ਰਹੇ ਨੇ। ਹਿਗਸ ਨੇ ਕਿਹਾ ਹੈ ਕਿ 4600 ਦੀ ਪ੍ਰਸਤਾਵਿਤ ਗਿਣਤੀ ਸ਼ਰਨ ਦੇ ਦਾਅਵੇਦਾਰਾਂ ਦੀ ਉਸ ਗਿਣਤੀ ਤੋਂ 10 ਗੁਣਾ ਵੱਧ ਹੈ ਜੋ ਸੂਬਾ ਹੁਣ ਸਵੀਕਾਰ ਕਰਦਾ ਹੈ। ਉਹਨਾਂ ਨੇ ਇਹ ਨਹੀਂ ਕਿਹਾ ਕਿ ਇਸ ਦੀ ਪ੍ਰਸਤਾਵਿਤ ਸਮਾਂ ਰੇਖਾ ਕੀ ਹੈ। ਨਨਾਇਮੋ BC ਦੇ ਵਿੱਚ ਲਿਬਰਲ ਕਾਕਸ ਦੀ ਮੀਟਿੰਗ ਦੇ ਵਿੱਚ ਪੱਤਰਕਾਰਾਂ ਦੇ ਨਾਲ ਗੱਲ ਕਰਦੇ ਹੋਏ ਫੈਡਰਲ ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਨੇ ਕਿਹਾ ਹੈ ਕਿ ਹਿਗਸ ਦੀਆਂ ਟਿੱਪਣੀਆਂ ਗੁੰਮਰਾਹਕੁੰਨ ਹੈ। ਇਮੀਗ੍ਰੇਸ਼ਨ ਮੰਤਰੀ ਨੇ ਪੁਸ਼ਟੀ ਕੀਤੀ ਕਿ ਫੈਡਰਲ ਅਧਿਕਾਰੀਆਂ ਨੇ ਓਨਟਾਰੀਓ ਅਤੇ ਕਿਊਬਿਕ ਤੇ ਦਬਾਅ ਨੂੰ ਘੱਟ ਕਰਨ ਦੇ ਲਈ ਕੁਝ ਸੂਬਿਆਂ ਨੂੰ ਵਧੇਰੇ ਪਨਾਹਗੀਰਾਂ ਨੂੰ ਸਵੀਕਾਰ ਕਰਨ ਬਾਬਤ ਆਪਣੇ ਸੂਬਾਈ ਹਮਰੁਤਬਾਵਾਂ ਦੇ ਨਾਲ ਮੁਲਾਕਾਤ ਕੀਤੀ ਹੈ। ਉਹਨਾਂ ਨੇ 4600 ਦੇ ਅੰਕੜੇ ਨੂੰ ਅਭਿਲਾਸ਼ੀ ਆਖਿਆ ਤੇ ਦੱਸਿਆ ਹੈ ਕਿ ਨਿਊ ਬ੍ਰੰਸਵਿਕ ਦੇ ਲਈ ਪ੍ਰਸਤਾਵਿਤ ਅੰਕੜਾ ਇਸ ਤੋਂ ਘੱਟ ਸੀ। ਉਹਨਾਂ ਨੇ ਇਹ ਵੀ ਕਿਹਾ ਕਿ ਸੂਬਾਈ ਅਧਿਕਾਰੀਆਂ ਨੇ ਉਹਨਾਂ ਦੇ ਵਿਭਾਗ ਨੂੰ ਦੱਸਿਆ ਸੀ ਕਿ ਸੂਬਾ ਪਨਾਹਗੀਰ ਨਹੀਂ ਚਾਹੁੰਦੇ, ਇੱਥੋਂ ਤੱਕ ਕਿ ਮੁਆਵਜ਼ੇ ਦੇ ਨਾਲ ਵੀ ਨਹੀਂ ਚਾਹੁੰਦੇ। Greater Moncton Chamber of Commerce ਨੂੰ ਦਿੱਤੇ ਆਪਣੇ ਭਾਸ਼ਣ ਦੇ ਵਿੱਚ ਹਿਗਸ ਨੇ ਕਿਹਾ ਕਿ ਨਿਊ ਬ੍ਰੰਸਵਿਕ ਹਮੇਸ਼ਾ ਇੱਕ ਸਵਾਗਤ ਕਰਨ ਵਾਲਾ ਸੂਬਾ ਰਿਹਾ ਹੈ ਤੇ ਉਹਨਾਂ ਦੀ ਸਰਕਾਰ ਕੌਮਾਂਤਰੀ ਇਮੀਗ੍ਰੇਸ਼ਨ ਦਾ ਸਮਰਥਨ ਕਰਦੀ ਹੈ। ਪਰ ਉਹਨਾਂ ਕਿਹਾ ਕਿ ਹੈਲਥ ਕੇਅਰ ਸਿਸਟਮ, ਸਮਾਜਿਕ ਸੇਵਾਵਾਂ ਅਤੇ ਹਾਊਸਿੰਗ ਮਾਰਕੀਟ ਪਹਿਲਾਂ ਹੀ ਸੂਬੇ ਦੇ ਆਬਾਦੀ ਵਾਧੇ ਦੀ ਰਫ਼ਤਾਰ ਦੇ ਨਾਲ ਮੇਲ ਨਹੀਂ ਖਾ ਰਹੇ। ਉਹਨਾਂ ਕਿਹਾ ਕਿ ਕੈਨੇਡਾ ਸਰਕਾਰ ਦੇ ਵੱਲੋਂ ਇਹ ਅਚਾਨਕ ਅਤੇ ਇਕਪਾਸੜ ਪ੍ਰਸਤਾਵ ਚਿੰਤਾਜਨਕ ਹੈ। ਹਿਗਸ ਨੇ ਫੈਡਰਲ ਸਰਕਾਰ ਨੂੰ ਮੰਗ ਕੀਤੀ ਹੈ ਕਿ ਬਿਨੈਕਾਰਾਂ ਨੂੰ ਕੈਨੇਡਾ ਦੇ ਵਿੱਚ ਰਹਿਣ ਦੇਣ ਤੋਂ ਪਹਿਲਾਂ ਇਹ ਨਿਰਧਾਰਤ ਕੀਤਾ ਜਾਵੇ ਕਿ ਸ਼ਰਨ ਦੇ ਦਾਅਵੇ ਜਾਇਜ਼ ਨੇ ਜਾਂ ਨਹੀਂ। ਮਿਲਰ ਨੇ ਪ੍ਰੀਮੀਅਰ ਦੀਆਂ ਟਿੱਪਣੀਆਂ ਨੂੰ ਬਹੁਤ ਹੀ ਗੈਰ ਜ਼ਿੰਮੇਵਾਰਾਨਾ ਕਿਹਾ ਹੈ ਤੇ ਕਿਹਾ ਹੈ ਕਿ ਸੂਬਾਈ ਸਰਕਾਰਾਂ ਤੋਂ ਸਹਿਮਤੀ ਅਤੇ ਸਹਿਯੋਗ ਮਹੱਤਵਪੂਰਨ ਹੈ। ਪਰ ਉਹਨਾਂ ਕਿਹਾ ਕਿ ਉਹਨਾਂ ਨੂੰ ਉਮੀਦ ਹੈ ਕਿ ਨਿਊ ਬ੍ਰੰਸਵਿਕ ਆਪਣਾ ਫਰਜ਼ ਨਿਭਾਏਗਾ। ਮਿਲਰ ਨੇ ਕਿਹਾ ਕਿ ਉਹ ਇਸ ਮੁੱਦੇ ਦਾ ਸਿਆਸੀਕਰਨ ਹੁੰਦਾ ਨਹੀਂ ਦੇਖਣਾ ਚਾਹੁੰਦੇ। ਹਿਗਸ 21 ਅਕਤੂਬਰ ਨੂੰ ਹੋਣ ਵਾਲੀ ਸੂਬਾਈ ਚੋਣਾਂ ਦੇ ਲਈ ਅਗਲੇ ਹਫ਼ਤੇ ਤੋਂ ਆਪਣੀ ਪ੍ਰੋਗਰੈਸਿਵ ਕੰਜ਼ਰਵੇਟਿਵ ਚੋਣ ਮੁਹਿੰਮ ਮੁੜ ਸ਼ੁਰੂ ਕਰਨਗੇ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।